Rampura ਦੇ ਵਿੱਚ ਅੰਦਰਲੇ ਫਾਟਕਾਂ ਤੇ ਬਣੇ ਪੁਲ ਨੂੰ ਲੈ ਕੇ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਲ ਤੇ ਤੁਸੀਂ ਆਪਦੀ ਜ਼ਿੰਮੇਵਾਰੀ ਦੇ ਨਾਲ ਜਾ ਸਕਦੇ ਹੋ, ਇਸ ਦੇ ਵਿੱਚ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਅਗਰ ਕੱਲ੍ਹ ਨੂੰ ਕੋਈ ਘਟਨਾ ਘਟਦੀ ਹੈ। ਉਸ ਦਾ ਕਾਰਨ ਕੀ ਆ, ਉਹ ਵੀ ਤੁਹਾਡੇ ਨਾਲ ਅੱਗੇ ਸਾਂਝਾ ਕਰਾਂਗੇ। ਪਰ ਇੰਨਾ ਧਿਆਨ ਜ਼ਰੂਰ ਰੱਖੋ, ਇਸ ਦੇ ਉੱਤੋਂ ਦੀ ਵੱਡੀਆਂ ਭਾਰੀਆਂ ਚੀਜ਼ਾਂ ਨਾ ਜਾਣ, ਸਿਰਫ ਟੂ ਵੀਲਰ ਹੀ ਜਾਣ। ਆਹ ਅਪੀਲ ਕਰ ਦਿੱਤੀ ਗਈ ਹੈ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਵੱਲੋਂ ਕਿ ਆਰਜ਼ੀ ਤੌਰ 'ਤੇ ਜਿਹੜਾ ਪੁਲ ਬਣਿਆ ਹੋਇਆ ਜਿਹੜਾ ਉਹਨੂੰ ਚਾਲੂ ਕੀਤਾ ਗਿਆ, ਸੇਫਟੀ ਹਜੇ ਚੈੱਕ ਕੀਤੀ ਜਾ ਰਹੀ ਹੈ, ਸਾਵਧਾਨੀ ਪੂਰਵਕ ਇਸ ਦਾ ਉਪਯੋਗ ਕਰੋ। ਜਾਂ ਇਹ ਕਦੋਂ ਆਪਣਾ ਪੱਲਾ ਝਾੜ ਲਿਆ ਹੋਵੇ ਕਿ ਅਗਰ ਲੋਕਾਂ ਦੀ ਮੰਗ ਸੀ ਕਿ ਦੀਵਾਲੀ ਦੁਸਹਿਰਾ ਨੇੜੇ ਆ ਰਹੇ ਨੇ ਕਿ ਪੁਲ ਨੂੰ ਇੱਕ ਵਾਰ ਖੋਲ੍ਹ ਦਿੱਤਾ ਜਾਵੇ, ਚਾਹੇ ਬਾਅਦ ਦੇ ਵਿੱਚ ਬੰਦ ਕਰ ਦਿੱਤਾ ਜਾਵੇ। ਪਰ ਦੇਖਦੇ ਕੀ ਹਾਂ ਕਿ ਲਗਾਤਾਰ ਜਿਹੜੇ ਇੱਥੇ ਪਹਿਲਾਂ ਜਿਵੇਂ ਕਿਸਾਨਾਂ ਵੱਲੋਂ ਵੀ ਉਦਘਾਟਨ ਕਰ ਦਿੱਤਾ ਗਿਆ ਪੁਲ ਦਾ, ਔਰ ਦੂਜੇ ਪਾਸੇ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਵੱਲੋਂ ਵੀ ਐਤਵਾਰ ਨੂੰ ਜਿਹੜੇ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ ਨੇ ਕਿ ਲੋਕਾਂ ਨੇ ਪਹਿਲਾਂ ਗੁੱਸਾ ਕੀਤਾ ਸੀ। ਗੁਰਪ੍ਰੀਤ ਸਿੰਘ ਕਾਂਗੜ ਦਾ ਕਹਿਣਾ ਕਿ ਲੋਕਾਂ ਨੇ ਗੁੱਸਾ ਕੀਤਾ ਸੀ ਜਦੋਂ ਮੈਂ ਪੁਲ ਲੈ ਕੇ ਆਇਆ ਸੀ। ਹੁਣ ਪੁਲ ਤਿਆਰ ਹੋ ਗਿਆ, ਹੁਣ ਇਸ ਦੇ ਫਾਇਦੇ ਦੱਸ ਰਹੇ ਨੇ, ਹੁਣ ਲੋਕਾਂ ਨੂੰ ਸੁੱਖ ਵੀ ਹੋਇਆ ਪਿਆ। ਔਰ ਤੀਜੀ ਵੱਡੀ ਕਿ 4 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਇੱਥੇ ਆ ਰਹੇ ਨੇ। ਸ਼ਾਇਦ ਇਹ ਉਹਨਾਂ ਲਈ ਨਾ ਕਿਹਾ ਹੋਵੇ ਕਿ ਲੋਕ ਹਜੇ ਜ਼ਿਆਦਾ ਨਾ ਲੰਘਣ, ਕਿ ਸ਼ਾਇਦ ਇਹ ਫਲੈਕਸ ਆ ਜਿਹੜੀ ਇਹ ਬਾਅਦ 'ਚੋਂ ਹਟਾ ਲਈ ਜਾਵੇ, ਕਿ ਇੱਕ ਵਾਰ ਲੋਕਾਂ ਨੂੰ ਰੋਕਣ ਦੇ ਲਈ ਇਹ ਅਪੀਲ ਕੀਤੀ ਗਈ ਹੋਵੇ ਕਿ ਪੁਲ ਹਜੇ ਆਰਜ਼ੀ ਤੌਰ 'ਤੇ ਮਤਲਬ ਤਿਆਰ ਕੀਤਾ ਗਿਆ, ਇਹਦੀ ਸੇਫਟੀ ਚੈੱਕ ਕੀਤੀ ਜਾ ਰਹੀ ਹੈ। ਵੈਸੇ ਪਿੱਛੇ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਵੀ ਪਈ ਸੀ ਕਿ ਜਿਹੜੇ ਸਲੈਬਾਂ ਪਾਈਆਂ ਹੋਈਆਂ ਨੇ ਉਹ ਵੀ ਲਗਾਤਾਰ ਚੈੱਕ ਕਰ ਰਹੇ ਸੀ ਕਿ ਕਿੰਨਾ ਵਜਨ ਉਹ ਕਿੰਨਾ ਟਾਈਮ ਤੱਕ ਉਹ ਚੱਲ ਸਕਦੀਆਂ ਨੇ, ਜਿਹਦੀ ਰਿਪੋਰਟ ਹੈ 36 ਤੋਂ 72 ਘੰਟਿਆਂ ਦੇ ਵਿੱਚ ਆਉਂਦੀ ਆਉਂਦੀ ਹੈ ਉਹਦੀ, ਅਤੇ ਸੇਫਟੀ ਹਜੇ ਕੋਈ ਵੀ ਨਹੀਂ। ਸੋ ਜੋ ਵੀ ਇਸ ਪੁਲ ਉੱਤੋਂ ਦੀ ਜਾ ਰਹੇ ਨੇ ਉਹ ਆਪਦੀ ਜ਼ਿੰਮੇਵਾਰੀ 'ਤੇ ਜਾਣ, ਜ਼ਿਆਦਾ ਤੋਂ ਜ਼ਿਆਦਾ ਟੂ ਵੀਲਰ ਇੱਥੋਂ ਦੀ ਲੰਘਣ, ਪਰ ਹਰ ਇੱਕ ਚੀਜ਼ ਹੀ ਜਿਹੜੀ ਲਗਾਤਾਰ ਹੈ ਪੁਲ ਦੇ ਉੱਪਰ ਦੀ ਜਾਰੀ ਹੈ। ਇਸ ਦੇ ਵਿੱਚ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ, ਉਹਨਾਂ ਨੇ ਆਪਦਾ ਪਲੜਾ ਝਾੜ ਲਿਆ ਕਿ ਸੇਫਟੀ ਹਜੇ ਕੀਤੀ ਜਾ ਰਹੀ ਹੈ, ਚੈੱਕ ਕੀਤਾ ਜਾ ਰਿਹਾ ਸਾਰਾ ਇਹਨੂੰ ਹਜੇ, ਕਿ ਹਜੇ ਤਿਆਰ ਨਹੀਂ ਹੈਗਾ ਪੁਲ। ਕੱਲ੍ਹ ਨੂੰ ਕੋਈ ਅਗਰ ਘਟਨਾ ਘਟਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਲੋਕ ਹੋਣਗੇ, ਉਸ ਦੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ। ਬਾਕੀ 4 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਆ ਰਹੇ ਨੇ, ਸ਼ਾਇਦ ਉਸ ਤੋਂ ਬਾਅਦ ਇਹ ਪ੍ਰੋਪਰ ਚੱਲ ਪਵੇ।